Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਆਹ ਚੀਜ਼ ਜ਼ਰੂਰ ਕਰਨੀ ਚਾਹੀਦੀ ਹੈ। ਸੋ ਪਿਆਰਿਓ, ਬਹੁਤ ਵੱਡੀ ਜ਼ਰੂਰਤ ਹੈ ਅੱਜ ਦੇ ਸਮੇਂ ਦੀ। ਅੱਜ ਬਹੁਤ ਸਾਰੇ ਸਵਾਲ ਨੇ, ਉਹਨਾਂ ਸਾਰੇ ਸਵਾਲਾਂ ਦਾ ਹੱਲ ਇੱਕੋ ਹੀ ਇੱਕ ਇਹ ਚੀਜ਼ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਨੇ, ਸਤਿਗੁਰ ਕਹਿੰਦੇ ਨੇ, ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬਉਰਾਨਾ, ਨਾਵੈ ਸਾਰ ਨਾ ਪਾਈ। ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਸਦਾ ਸੁੱਖ ਦੇਣ ਵਾਲਾ ਹੈ। ਆਖਰ ਨਾਮ ਹੀ ਮਿੱਤਰ ਬਣ ਸਕਦਾ ਹੈ। ਨਾਮ ਜਿਹੜਾ ਹੈ ਉਹੀ ਸਾਡਾ ਸਖਾ ਹੈ, ਉਹੀ ਸਾਡਾ ਸਹਾਈ ਹੈ। ਪਿਆਰਿਓ, ਸਤਿਗੁਰ ਨੇ ਵੀ ਕਿਹਾ, ਪਰ ਜਗਤ ਗੁਰੂ ਤੋਂ ਬਿਨਾ ਕਮਲਾ ਜਿਹਾ ਹੈ, ਕਿਉਂਕਿ ਗੁਰੂ ਤੋਂ ਬਿਨਾ ਇਸ ਨੂੰ ਨਾਮ ਦੀ ਕਦਰ ਨਹੀਂ ਪੈਂਦੀ, ਸਤਿਗੁਰੂ ਤੋਂ ਬਿਨਾ ਇਹਨੂੰ ਸਮਝ ਨਹੀਂ ਪੈਂਦੀ। ਪਿਆਰਿਓ, ਇਸ ਕਰਕੇ ਬੇਨਤੀ ਕਰਾਂ ਕਿ ਜਦੋਂ ਵੀ ਰਾਤ ਨੂੰ ਸੌਣਾ ਹੈ ਤੇ ਗੁਰੂ ਦਾ ਨਾਮ ਲੈ ਕੇ ਸੌਈਏ, ਉਹ ਸਤਿਗੁਰੂ ਦਾ ਸ਼ੁਕਰਾਨਾ ਕਰਕੇ ਸੌਈਏ ਵੀ ਸਤਿਗੁਰੂ ਤੇਰੀ ਕਿਰਪਾ ਤੇਰੀ ਰਹਿਮਤ ਦੇ ਵਿੱਚ ਅੱਜ ਦਾ ਦਿਨ ਬਤੀਤ ਹੋਇਆ ਹੈ, ਰਾਤ ਆਈ ਹੈ, ਸਤਿਗੁਰੂ ਆਪਣੇ ਭਾਣੇ ਅੰਦਰ ਬਤੀਤ ਕਰਵਾ ਲਿਆ ਜੇ। ਸਤਿਗੁਰੂ ਜੀ ਮੈਨੂੰ ਤੁਹਾਡਾ ਸਵਾਸ ਸਵਾਸ ਨਾਮ ਚੇਤੇ ਆਏ, ਮੈਂ ਰਾਤ ਨੂੰ ਨੀਂਦ ਦੇ ਵਿੱਚ ਵੀ ਆਪ ਜੀ ਦਾ ਨਾਮ ਚੇਤੇ ਕਰਾਂ, ਸਤਿਗੁਰੂ ਤੁਹਾਡੀ ਬਾਣੀ ਦਾ ਜਾਪ ਕਰਾਂ, ਤੁਹਾਡੀ ਬਾਣੀ ਨੂੰ ਸਿਮਰਾਂ। ਸਤਿਗੁਰੂ ਜੀ ਐਸੀ ਕਿਰਪਾ ਕਰਿਓ, ਮੈਨੂੰ ਨਾਮ ਦਾਨ ਦੀ ਦਾਤ ਬਖਸ਼ਿਓ, ਬਸ ਨਾਮ ਦੀ ਦਾਤ ਬਖਸ਼ਿਓ ਸਤਿਗੁਰੂ ਜੀ, ਸਿਮਰਨ ਦੀ ਦਾਤ ਬਖਸ਼ਿਓ, ਮੈਨੂੰ ਸਿਮਰਨ ਦੀ ਬਰਕਤ ਦਿਓ ਸਤਿਗੁਰੂ ਜੀ, ਐਸੀ ਕਿਰਪਾ ਕਰਿਓ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਜੇ ਐਸੀ ਕਿਰਪਾ ਹੋ ਜਾਏ ਮੇਰੇ ਤੇ, ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਸਾਧ ਸੰਗਤ, ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਨ। ਕਹਿੰਦੇ ਜਿਵੇਂ ਵੱਡੇ ਭਾਰੀ ਭਰਕਮ ਲੈਂਟਰ ਨੂੰ, ਇੱਕ ਮੰਦਰ ਨੂੰ, ਇੱਕ ਮਕਾਨ ਨੂੰ ਥੰਮਣ ਵਾਸਤੇ ਥੰਮਲਿਆਂ ਦੀ ਜ਼ਰੂਰਤ ਪੈਂਦੀ ਹੈ, ਉਸੇ ਤਰ੍ਹਾਂ ਇਸ ਡਿੱਗਦੇ ਢਹਿੰਦੇ ਮਨ ਨੂੰ ਸ਼ਬਦ ਰੂਪੀ ਥੰਮ ਦੀ ਜ਼ਰੂਰਤ ਹੈ। ਜੇਕਰ ਸ਼ਬਦ ਰੂਪੀ ਥੰਮ ਇਸ ਮਨ ਨੂੰ ਲੱਗ ਗਿਆ ਤੇ ਪਿਆਰਿਓ ਫਿਰ ਯਾਦ ਰੱਖਿਓ, ਫਿਰ ਇਸ ਮਨ ਦੀ ਸਥਿਤੀ ਜਿਹੜੀ ਹੈ ਡਾਵਾਂਡੋਲ ਨਹੀਂ ਹੁੰਦੀ।
ਸਤਿਗੁਰ ਕਹਿੰਦੇ ਨੇ, ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਇਸ ਤਰ੍ਹਾਂ ਇਹ ਮਨ ਨੂੰ ਜਿਹੜਾ ਹੈ ਗੁਰੂ ਦੇ ਸ਼ਬਦ ਦੇ ਥੰਮਲੇ ਚਾਹੀਦੇ ਨੇ। ਜੇ ਗੁਰੂ ਦੇ ਨਾਮ ਦੀ ਸਪੋਰਟ ਮਿਲ ਗਈ ਤੇ ਪਿਆਰਿਓ ਫਿਰ ਇਹ ਮਨ ਕਦੀ ਨਹੀਂ ਡੋਲੇਗਾ, ਇਹ ਮਨ ਕਦੀ ਨਹੀਂ ਭੱਜਦਾ, ਇਹ ਮਨ ਕਦੀ ਵੀ ਇੱਧਰ ਉੱਧਰ ਨਹੀਂ ਭਟਕਦਾ। ਫਿਰ ਇਹ ਮਨ ਪੱਕਾ ਹੋ ਜਾਂਦਾ ਹੈ, ਇੱਕ ਸਟੈਂਡ ਤੇ ਪੱਕਾ ਹੋ ਜਾਂਦਾ ਹੈ, ਇੱਕ ਪਰਪੱਕਤਾਈ ਦੇ ਵਿੱਚ ਪੱਕਾ ਹੋ ਜਾਂਦਾ ਹੈ। ਫਿਰ ਇਸ ਮਨ ਨੂੰ ਡੋਲਣ ਦੀ ਜ਼ਰੂਰਤ ਨਹੀਂ, ਇਹ ਮਨ ਡੋਲਦਾ ਨਹੀਂ, ਇਹ ਮਨ ਜਿਹੜਾ ਹੈ ਉਹ ਪੱਕਾ ਹੋ ਜਾਂਦਾ ਹੈ ਤੇ ਇਹ ਮਨ ਜਿਹੜਾ ਹੈ ਫਿਰ ਐਸੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ ਜਿੱਥੇ ਤੱਕ ਕੋਈ ਹੋਰ ਨਹੀਂ ਪਹੁੰਚ ਸਕਦਾ। ਸਾਧ ਸੰਗਤ, ਬੇਨਤੀ ਕਰਦਾ ਵੀ ਜਦੋਂ ਵੀ ਸੌਣਾ ਗੁਰੂ ਦਾ ਨਾਮ ਲੈ ਕੇ ਸੋਈਏ, ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਲਈਏ ਜਾਂ ਫਿਰ ਰੱਖਿਆ ਦੇ ਸ਼ਬਦ ਬਾਣੀ ਪੜ੍ਹ ਲਈਏ। ਸਤਿਗੁਰ ਕਹਿੰਦੇ ਨੇ ਜੇਕਰ ਮਨ ਦੇ ਵਿੱਚ ਪਰਪੱਕਤਾਈ ਹੈ ਤੇ ਫਿਰ ਕਦੇ ਵੀ ਮਨ ਡੋਲਦਾ ਨਹੀਂ। ਪਾਤਸ਼ਾਹ ਨੇ ਇਸ ਕਰਕੇ ਗੁਰਬਾਣੀ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਦਿੱਤੀਆਂ ਨੇ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ, ਚੌ ਗਿਰਦ ਹਮਾਰੈ RAM ਕਾਰ ਦੁੱਖ ਲੱਗੈ ਨਾ ਭਾਈ। ਕਾਰ ਦਾ ਅਰਥ ਹੁੰਦਾ ਹੈ ਆਲੇ ਦੁਆਲੇ ਘੇਰਾ ਬਣ ਗਿਆ। ਸਤਿਗੁਰ ਕਹਿੰਦੇ ਗੁਰੂ ਦੇ ਸ਼ਬਦ ਦੀ ਆਲੇ ਦੁਆਲੇ ਕਾਰ ਹੈ ਤੇ ਹੁਣ ਮੈਨੂੰ ਡਰਨ ਦੀ, ਹੁਣ ਮੈਨੂੰ ਘਬਰਾਉਣ ਦੀ ਜਿਹੜੀ ਹੈ ਕੋਈ ਜ਼ਰੂਰਤ ਨਹੀਂ ਹੈ। ਇਹ ਮਨ ਨੂੰ ਸਮਝਾਇਆ ਜੇ ਤੇ ਰਾਤ ਨੂੰ ਜਦੋਂ ਵੀ ਸੌਣਾ ਗੁਰੂ ਦੀ ਪਾਵਨ ਬਾਣੀ ਦਾ ਗੁਰੂ ਅੱਗੇ ਮਨ ਦੇ ਵਿੱਚ ਬੇਨਤੀ ਕਰਕੇ ਸੌਈਏ ਤੇ ਮੈਂ ਕਹਿੰਦਾ ਕਦੇ ਵੀ ਤੁਹਾਡਾ ਵਾਲ ਵਿੰਗਾ ਨਹੀਂ ਹੋ ਸਕਦਾ। ਜਿਹੜੇ ਕਹਿੰਦੇ ਮੈਨੂੰ ਦਬਾਅ ਪੈ ਗਿਆ, ਮੈਨੂੰ ਇਹ ਹੋ ਗਿਆ, ਮੈਨੂੰ ਫਲਾਣਾ ਦਿਖਦਾ, ਮੈਨੂੰ ਚੰਬੜਦਾ, ਤੇ ਉਹ ਚੀਜ਼ਾਂ ਕਦੀ ਵੀ ਨਹੀਂ ਹੁੰਦੀਆਂ ਪਿਆਰਿਓ। ਇਹ ਚੀਜ਼ਾਂ ਤੇ ਗੌਰ ਤਦ ਕਰੀਦਾ ਹੈ ਜਦੋਂ ਕਿ ਸੰਸਾਰ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਵੇਖਣ ਸੁਣਨ ਨੂੰ ਮਿਲਦੀਆਂ ਨੇ। ਤੇ ਪਿਆਰਿਓ ਫਿਰ ਗੁਰੂ ਤੋਂ ਵੱਡਾ ਮੈਂ ਕਹਿੰਦਾ ਕੋਈ ਹੋਰ ਗੁਰੂ ਜਿਹੜਾ ਹੈ ਨਹੀਂ ਹੋ ਸਕਦਾ ਦੁਨਿਆਵੀ। ਤੇ ਪਿਆਰਿਓ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਤੇ ਭਰੋਸਾ ਹੈ ਤੇ ਉੱਥੇ ਫਿਰ ਕੋਈ ਹੋਰ ਉਸ ਦੀ ਜਗ੍ਹਾ ਜਿਹੜੀ ਹੈ ਉਹ ਕੋਈ ਨਹੀਂ ਲੈ ਸਕਦਾ। ਜਿਹੜੇ ਕਾਰਜ ਗੁਰੂ ਨੇ ਕਰ ਦੇਣੇ ਨੇ ਪਿਆਰਿਓ ਉਹ ਕੋਈ ਨਹੀਂ ਹੋਰ ਕਰ ਸਕਦਾ। ਇਹ ਚੀਜ਼ਾਂ ਨੂੰ ਜ਼ਰੂਰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।